ਫੁਕਰੇਪਨ ਵਿੱਚ ਵਿਕਣ ਜ਼ਮੀਨਾਂ, ਕਾਹਦੀਆਂ ਉਹ ਸਰਦਾਰੀਆਂ ਨੇ। ਜੋ ਵਕਤ ਪਏ ਤੋਂ ਟੁੱਟ ਜਾਵਣ, ਕਾਹਦੀਆਂ ਰਿਸ਼ਤੇਦਾਰੀਆਂ ਨੇ। ਫਿੱਕੀ ਪੈ ਜੇ ਸ਼ਾਨ ਜਿਹਦੇ ਨਾਲ, ਕਾਹਦੀਆਂ ਉਹ ਹੁਸ਼ਿਆਰੀਆਂ ਨੇ। ਕੋਈ ਯਾਰ ਬਣਾ ਕੇ ਭੰਡੀ ਜਾਵੇ, ਕਾਹਦੀਆਂ ਉਹ ਯਾਰੀਆਂ ਨੇ। ਮਿਹਨਤ ਕਰਕੇ ਖਾਣ ਵਾਲਾ ਕਦੇ ਰੋਂਦਾ ਨਹੀਂ ਹੁੰਦਾ, ਬਹੁਤੇ ਪੈਸਿਆਂ ਵਾਲਾ ਚੈਨ ਨਾਲ ਸੌਂਦਾ ਨਹੀਂ ਹੁੰਦਾ। ਗੱਲ ਬੁਰੀ ਹੁੰਦੀ ਹੈ ਕਿਸੇ ਦੀ ਪਿੱਠ ਪਿੱਛੇ ਕਰਨੀ, ਜਿਹੜਾ ਸੱਚਾ ਬੰਦਾ ਕਦੇ ਘਬਰਾਉਂਦਾ ਨਹੀਂ ਹੁੰਦਾ। ਮਾਂ ਤੋਂ ਵੱਧ ਕੇ ਦੁਨੀਆ 'ਚ ਕੋਈ ਪਿਆਰ ਨਹੀਂ ਹੁੰਦਾ ਤੇ ਬਾਪੂ ਵਰਗਾ ਜਿਗਰੀ ਕੋਈ ਯਾਰ ਨਹੀਂ ਹੁੰਦਾ। ਜੋ ਧੋਖਾ ਕਰ ਜਾਂਦੇ ਉਸ 'ਤੇ ਇਤਬਾਰ ਨਹੀਂ ਹੁੰਦਾ, ਅੱਜ ਪਹਿਲਾਂ ਵਾਂਗੂ ਇਕੱਠਾ ਕੋਈ ਪਰਿਵਾਰ ਨਹੀਂ ਹੁੰਦਾ। ਕਰਜ਼ਾ ਲੈਣਾ ਸੌਖਾ, ਲਾਹੁਣਾ ਬੜਾ ਔਖਾ। ਪੈਸਾ ਖਰਚਣਾ ਸੌਖਾ, ਜੋੜਨਾ ਬੜਾ ਔਖਾ। ਬੋਲ ਕੁਬੋਲ ਬੋਲਣਾ ਸੌਖਾ, ਸੁਣਨਾ ਬੜਾ ਔਖਾ। ਕਿਰਾਏਦਾਰ ਰੱਖਣਾ ਸੌਖਾ, ਕੱਢਣਾ ਬੜਾ ਔਖਾ। ਰਿਸ਼ਤਾ ਜੋੜਨਾ ਸੌਖਾ, ਨਿਭਾਉਣਾ ਬੜਾ ਔਖਾ। ਮਰਨਾ ਸੌਖਾ, ਜਿਉਣਾ ਬੜਾ ਔਖਾ। ਸਾਥ ਨਿਭਾਉਣ ਵਾਲੇ ਮਿਲਦੇ ਨਹੀਂ, ਅੱਧ ਵਿਚਕਾਰ ਛੱਡਣ ਵਾਲੇ ਬਥੇਰੇ ਨੇ। ਦੂਰ ਜਾਣ ਦੀ ਲੋੜ ਨਹੀਂ, ਜੜ੍ਹ ਵੱਢਣ ਵਾਲੇ ਨੇੜੇ ਨੇ। ਸੱਚ ਉੱਜੜਦਾ ਵੇਖਿਆ, ਇੱਥੇ ਝੂਠ ਦੇ ਵਸਦੇ ਡੇਰੇ ਨੇ। ਬਹੁਤਾ ਨਾ ਤੂੰ ਵਿਸ਼ਵਾਸ ਕਰੀਂ, ਇਹ ਅੰਦਰੋਂ ਕੁਝ ਹੋਰ ਤੇ ਉੱਤੋਂ ਉੱਤੋਂ ਤੇਰੇ ਨੇ। ਹੰਕਾਰ ਦੱਸ ਦਿੰਦਾ ਹੈ ਕਿੰਨਾ ਪੈਸਾ ਹੈ, ਸੰਸਕਾਰ ਦੱਸ ਦਿੰਦੇ ਹਨ ਪਰਿਵਾਰ ਕਿਵੇਂ ਦਾ ਹੈ। ਬੋਲੀ ਦੱਸ ਦਿੰਦੀ ਹੈ ਇਨਸਾਨ ਕਿਵੇਂ ਦਾ ਹੈ, ਬਹਿਸ ਦੱਸ ਦਿੰਦੀ ਹੈ ਗਿਆਨ ਕਿਵੇਂ ਦਾ ਹੈ। ਆਪਣੇ ਖ਼ਿਲਾਫ਼ ਹੋਣ ਵਾਲੀਆਂ ਗੱਲਾਂ ਨੂੰ ਚੁੱਪ ਰਹਿ ਕੇ ਸੁਣ ਲਵੋ, ਵਕਤ ਖ਼ੁਦ ਵਧੀਆ ਜਵਾਬ ਦੇਵੇਗਾ। ਕਿਉਂਕਿ ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਸਗੋਂ ਉਹ ਤਾਕਤ ਹੈ ਜੋ ਸਭ ਵਿੱਚ ਨਹੀਂ ਹੁੰਦੀ। ਜਦੋਂ ਇਨਸਾਨ ਦੀ ਜ਼ਰੂਰਤ ਬਦਲ ਜਾਂਦੀ ਹੈ, ਉਸਦਾ ਤੁਹਾਡੇ ਨਾਲ ਗੱਲ ਕਰਨ ਦਾ ਤਰੀਕਾ ਵੀ ਬਦਲ ਜਾਂਦਾ ਹੈ। ਸਭ ਤੋਂ ਵਫ਼ਾਦਾਰ ਕੁੱਤਾ ਹੈ ਜੋ ਭੌਂਕਦਾ ਬੇਗਾਨੇ ਨੂੰ ਹੈ ਤੇ ਭੌਂਕਦਾ ਵੀ ਮੂੰਹ 'ਤੇ ਹੈ। ਸਭ ਤੋਂ ਘਟੀਆ ਇਨਸਾਨ ਹੈ ਜੋ ਭੌਂਕਦਾ ਪਿੱਠ 'ਤੇ ਹੈ ਤੇ ਭੌਂਕਦਾ ਵੀ ਆਪਣਿਆਂ ਨੂੰ ਹੈ।
ਸੋਚ ਤੇ ਪਾਣੀ ਬੰਦੇ ਨੂੰ ਹਮੇਸ਼ਾ ਸਾਫ਼ ਰੱਖਣੇ ਚਾਹੀਦੇ ਹਨ, ਕਿਉਂਕਿ ਖਰਾਬ ਪਾਣੀ ਬੰਦੇ ਦੀ ਸਿਹਤ ਨੂੰ ਵਿਗਾੜ ਦਿੰਦਾ ਹੈ, ਮਾੜੀ ਸੋਚ ਬੰਦੇ ਦੀ ਜ਼ਿੰਦਗੀ ਨੂੰ। ਕਿਤਾਬਾਂ ਦੀ ਅਹਿਮੀਅਤ ਆਪਣੀ ਜਗ੍ਹਾ ਹੈ ਜਨਾਬ, ਸਬਕ ਉਹੀ ਯਾਦ ਰਹਿੰਦੇ ਨੇ ਜੋ ਵਕਤ ਅਤੇ ਲੋਕ ਸਿਖਾਉਂਦੇ ਨੇ। ਧੋਖਾ ਖਾਣ ਵਾਲੇ ਨੂੰ ਤਾਂ ਸਮਾਂ ਬੀਤਣ 'ਤੇ ਸਕੂਨ ਮਿਲ ਜਾਂਦਾ ਹੈ, ਪਰ ਧੋਖਾ ਦੇਣ ਵਾਲੇ ਨੂੰ ਕਦੇ ਚੈਨ ਨਹੀਂ ਮਿਲਦਾ।